ਰੋਜ਼ ਨਵੀਆਂ ਸਾਜ਼ਿਸ਼ਾਂ ਦੀਆਂ ਕਹਾਣੀਆਂ, ਕਦੇ ਤਾਂ ਕਹਿੰਦੇ ਵੀ ਸਾਜ਼ਿਸ਼ ਕੀਤੀ ਹੈ, ਕਦੇ ਕੋਈ ਹੋਰ, ਮਤਲਬ ਕੁਛ ਨਾ ਕੁਛ ਜਿਹੜਾ ਉਹਨਾਂ ਦੀ ਇਹ ਇਹ ਰਹਿੰਦੀ ਹੈ ਵੀ ਇਹਨਾਂ ਨੇ ਜੀ ਆਪਦਾ ਅੱਡ ਚੁੱਲ੍ਹਾ ਬਣਾ ਲਿਆ। ਸੋ ਇਹ ਨਵੀਂ ਚੀਜ਼ ਰੋਜ਼ ਕੱਢ ਕੇ ਆਉਂਦੇ। ਕੱਲ੍ਹ ਉਹਨਾਂ ਨੇ ਕਿਹਾ ਹੈਗਾ, ਚੰਦੂਮਾਜਰਾ ਸਾਹਿਬ ਦੀ ਜੋ ਸਪੀਚ ਹੋਈ ਸੀ ਉੱਥੇ ਆਪਣਾ ਲੌਂਗੋਵਾਲ ਸਾਹਿਬ ਦੀ ਬਰਸੀ ਤੇ, ਉਹਨੂੰ ਲੈ ਕੇ ਇਹਨਾਂ ਨੇ ਬੜਾ ਵੱਡਾ ਬਵਾਲ ਖੜਾ ਕੀਤਾ ਹੈ। ਪਹਿਲਾਂ ਤਾਂ ਉਸ ਇਕੱਠ ਤੋਂ ਦੇਖ ਕੇ ਘਬਰਾ ਗਏ। ਇਹਨਾਂ ਨੂੰ ਇਹ ਆਸ ਨਹੀਂ ਸੀ ਵੀ ਇੰਨੀ ਸੰਗਤ ਜੁੜੇਗੀ। ਸਾਡਾ ਜਿਹੜਾ ਇਕੱਠ ਸੀ ਉਹ ਨਰੋਲ ਸਾਡੇ ਜ਼ਿਲ੍ਹੇ ਦਾ ਇਕੱਠ ਸੀ ਉੱਥੇ, ਤੇ ਇਹਨਾਂ ਨੇ ਸਾਰੇ ਪੰਜਾਬ ਚੋਂ ਬਠਿੰਡੇ, ਮਾਨਸਾ, ਇੱਥੋਂ ਤੱਕ ਕਿ ਲੰਬੀ ਤੋਂ ਵੀ ਸੰਗਤ ਬੁਲਾਈ, ਫੇਰ ਵੀ ਇਕੱਠ ਜਿਹੜਾ ਅੱਧਾ ਰਿਹਾ ਇਹਨਾਂ ਦਾ। ਸੋ ਉਸ ਬੁਖਲਾਹਟ ਦੇ ਵਿੱਚ ਇਹ ਡਾਇਵਰਟ ਕਰਨਾ ਚਾਹੁੰਦੇ ਸੀ ਕਿ ਕਿਵੇਂ ਲੋਕਾਂ ਦਾ ਮਨ ਨੂੰ ਅਸੀਂ ਡਾਇਵਰਟ ਕਰੀਏ, ਤੇ ਇਹਨਾਂ ਨੇ ਇਹ ਗੱਲ ਜਿਹੜੀ ਹੈ ਆਪਦੀ ਘੜੀ ਹੈ। ਸੋ ਮੈਂ ਇਹ ਗੱਲ ਬੜਾ ਸਪਸ਼ਟ ਕਰਨਾ ਚਾਹੁੰਦਾ ਗਾ ਕਿ ਬਤੌਰ ਅਕਾਲ ਤਖਤ ਦੇ ਜਥੇਦਾਰ ਜਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਕਦੇ ਵੀ ਸਾਡੇ ਘਰ ਨਹੀਂ ਆਏ। ਇਹ ਬੜਾ ਮੈਂ ਸਪਸ਼ਟ ਤੌਰ ਤੇ ਕਹਿਣਾਗਾ ਵੀ ਕਦੇ ਐਜ਼ ਜਥੇਦਾਰ ਸਾਡੇ ਘਰ ਹੀ ਨਹੀਂ ਆਏ। ਦੂਜੀ ਗੱਲ, ਉਹ ਦੋ ਵਾਰੀ ਸਾਡੇ ਘਰ ਆਏ ਨੇ। ਪਹਿਲਾਂ ਤਾਂ ਢੀਂਡਸਾ ਸਾਹਿਬ ਦਾ ਪਤਾ ਲੈਣ ਆਏ ਸੀ ਉਹ ਸਤਾਰਾਂ ਮਈ ਨੂੰ, ਸਤਾਰਾਂ ਮਈ ਦੋ ਹਜ਼ਾਰ ਪੱਚੀ ਨੂੰ। ਢੀਂਡਸਾ ਸਾਹਿਬ ਉਦੋਂ ਸੀਰੀਅਸ ਸੀ ਤੇ ਉਦੋਂ ਉਹਨਾਂ ਦਾ ਪਤਾ ਲੈਣ ਆਏ। ਤੇ ਇਹ ਗੱਲ ਜ਼ਰੂਰ ਹੈ, ਢੀਂਡਸਾ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਗਿਆਨੀ ਜੀ, ਪੰਥ ਬੜੀ ਔਖੇ ਸਮੇਂ ਚੋਂ ਲੰਘ ਰਿਹਾ, ਅੱਜ ਤੁਹਾਡੇ ਵਰਗੀ ਸ਼ਖਸੀਅਤ ਦੀ ਲੋੜ ਹੈ, ਤੁਸੀਂ ਅੱਗੇ ਹੋ ਕੇ ਪੰਥ ਦੀ, ਕੌਮ ਦੀ ਅਗਵਾਈ ਕਰੋ, ਇਹ ਉਹਨਾਂ ਨੇ ਕਿਹਾ। ਪਰ ਦੂਜੀ ਗੱਲ, ਉਹ ਉਦੋਂ ਜਥੇਦਾਰ ਨਹੀਂ ਸੀ, ਉਦੋਂ ਉਹ ਸਿਰਫ ਇੰਡੀਵਿਜੂਅਲ ਤੌਰ ਤੇ ਆਪ ਆਏ। ਇਹ ਕਹਿੰਦੇ ਨਾ ਵੀ ਇਹਨਾਂ ਨੇ ਜੀ ਬੁਲਾਇਆ ਜਥੇਦਾਰ ਨੂੰ, ਜਥੇਦਾਰ ਸਾਹਿਬ ਨੂੰ, ਇਹ ਤਾਂ ਆਪਦੀਆਂ ਕਮੀਆਂ ਲੁਕੋ ਰਹੇ, ਕਿਉਂਕਿ ਇਹਨਾਂ ਨੇ ਜਥੇਦਾਰਾਂ ਨੂੰ ਬੁਲਾ ਕੇ ਹੁਕਮ ਆਰਡਰ ਕੀਤੇ ਸੀ ਮਾਫੀ ਦੇਣ ਦੇ। ਹੁਣ ਇਹ ਉਹਦੇ ਨਾਲ ਕੰਪੇਅਰ ਕਰ ਰਹੇ ਨੇ, ਕਿਤੇ ਤਾਂ ਜਥੇਦਾਰ ਸਾਹਿਬ ਨੇ ਖੁਦ ਪਤਾ ਲੈਣ ਆਉਣਾ, ਕਿਤੇ ਤੁਸੀਂ ਬੁਲਾ ਕੇ ਉਹਨਾਂ ਤੋਂ ਹੁਕਮ ਜਾਰੀ ਕਰਾਓ, ਕਿੱਡਾ ਵੱਡਾ ਅੰਤਰ ਹੈ। ਕੋਈ ਜਥੇਦਾਰ ਕਿਸੇ ਦਾ ਵੀ, ਕਿਸੇ ਵੀ ਪੰਥਕ ਸ਼ਖਸੀਅਤ ਸੀ ਢੀਂਡਸਾ ਸਾਹਿਬ, ਉਹਨਾਂ ਨੂੰ ਹਾਲ ਚਾਲ ਦਾ ਪਤਾ ਲੈਣ ਜਾਣਾ ਕੋਈ ਮਾੜੀ ਗੱਲ ਹੈ? ਤੇ ਨਾਲੇ ਇਕੱਲੇ ਜਥੇਦਾਰ ਜੀ ਨਹੀਂ ਆਏ ਢੀਂਡਸਾ ਸਾਹਿਬ ਦਾ ਪਤਾ ਲੈਣ। ਸਤਾਰਾਂ ਤਰੀਕ ਨੂੰ ਗਿਆਨੀ ਜੀ ਆਏ, ਪੱਚੀ ਤਰੀਕ ਨੂੰ ਸੁਖਬੀਰ ਸਿੰਘ ਬਾਦਲ ਆਏ। ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹੀ ਢੀਂਡਸਾ ਸਾਹਿਬ ਨੇ ਕਿਹਾ, ਸੁਖਬੀਰ ਸਿੰਘ ਬਾਦਲ ਤੁਸੀਂ ਕੌਮ ਨੂੰ ਇਕੱਠਾ ਕਰ ਸਕਦੇ ਹੋ, ਥੋੜਾ ਜਿਹਾ ਤਿਆਗ ਦਿਖਾਓ, ਅਕਾਲੀ ਦਲ ਖੜਾ ਹੋ ਜਾਊਗਾ, ਵੀ ਅੱਜ ਲੋੜ ਹੈ ਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਦੀ।
ਫਿਰ ਉਸ ਤੋਂ ਪਹਿਲਾਂ, ਗਿਆਨੀ ਜੀ ਤੋਂ ਕੁਝ ਦਿਨ ਪਹਿਲਾਂ ਜਿਹੜਾ ਆਪਣੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਪਤਾ ਲੈਣ ਆਏ ਢੀਂਡਸਾ ਸਾਹਿਬ ਦਾ। ਉਹਨਾਂ ਨੂੰ ਵੀ ਤੁਸੀਂ ਪਤਾ ਕਰ ਸਕਦੇ, ਉਹਨਾਂ ਨੂੰ ਵੀ ਇਹੀ ਕਿਹਾ ਕਿ ਧਾਮੀ ਸਾਹਿਬ, ਤੁਹਾਡੇ ਕੋਲ ਪੰਥ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਐਸਜੀਪੀਸੀ ਦੇ ਪ੍ਰਧਾਨ ਹੋ, ਤੁਸੀਂ ਕੌਮ ਦੇ ਆਗੂ ਹੋ, ਤੁਹਾਨੂੰ ਇੱਕ ਉਸਾਰੂ ਰੋਲ ਪਲੇ ਕਰਨਾ ਚਾਹੀਦਾ ਹੈ, ਤੁਸੀਂ ਕੌਮ ਨੂੰ ਇਕੱਠਾ ਕਰਨ ਦੇ ਵਿੱਚ ਇੱਕ ਚੰਗੀ ਅਗਵਾਈ ਤੁਸੀਂ ਕੌਮ ਨੂੰ ਦਿਓ। ਇਹ ਉਹਨਾਂ ਨੂੰ ਵੀ ਕਿਹਾ ਉਹਨਾਂ ਨੇ। ਸੋ ਇਸ ਲਈ ਇਹਨੂੰ ਇੱਕ ਸਾਜ਼ਿਸ਼ ਦਾ ਰੂਪ ਦੇਣਾ, ਇਹਨੂੰ ਇਹ ਕਹਿ ਦੇਣਾ ਵੀ ਜੀ ਇਹ ਤਾਂ ਇਹਨਾਂ ਨੇ ਸਾਡੇ ਦੋ ਤਰੀਕ ਦਸੰਬਰ ਤੋਂ, ਤੁਸੀਂ ਇਹ ਲਾ ਲਓ ਛੇ ਮਹੀਨੇ ਬਾਅਦ ਦੀ ਗੱਲ ਹੈ, ਨੀਅਰਲੀ ਛੇ ਮਹੀਨੇ ਬਾਅਦ ਸਤਾਰਾਂ ਮਈ, ਤੇ ਸਿੰਘ ਸਾਹਿਬ ਨੂੰ ਤਾਂ ਦਸ ਫਰਵਰੀ ਨੂੰ ਹਟਾਤਾ ਸੀਗਾ, ਉਹਦੇ ਨਾਲ ਕਿਵੇਂ ਇਹ ਮੇਲ ਕਰ ਰਹੇ ਨੇ? ਮਤਲਬ ਤੁਸੀਂ ਹੈਰਾਨੀ ਦੀ ਗੱਲ ਦੇਖੋ ਵੀ ਕਈਆਂ ਜਿਹੀਆਂ ਗੱਲਾਂ ਕਰ ਰਹੇ ਨੇ। ਸਮਾਂ ਢੀਂਡਸਾ ਸਾਹਿਬ ਦੀ ਕੋਈ ਵੀ ਪੰਥਕ ਆਗੂ ਹੋਊ, ਉਹਨੂੰ ਹੋਊ ਹੁੰਦਾ ਹੀ ਹੈ ਦਰਦ, ਤੇ ਉਹਨਾਂ ਨੇ ਢੀਂਡਸਾ ਸਾਹਿਬ ਨੇ ਸਿਰਫ ਆਪਦਾ ਜਿਹੜਾ ਦਰਦ ਹੈ ਉਹਨਾਂ ਦਾ ਝਲਕਿਆ। ਤੇ ਨਾਲੇ ਫਿਰ ਜਿਹੜੀ ਚੋਣ ਡੈਲੀਗੇਟਸ ਦੀ ਜਿਹੜੀ ਹੋਈ ਹੈ ਪ੍ਰਧਾਨ ਸਾਹਿਬ ਦੀ, ਉਹ ਡੈਲੀਗੇਟਾਂ ਨੇ ਕੀਤੀ ਹੈ। ਉੱਥੇ ਬੜਾ ਤੁਹਾਨੂੰ ਸਾਰਾ ਪ੍ਰੋਸੈਸ ਲਾਈਵ ਹੋਇਆ, ਉੱਥੇ ਸਾਰਿਆਂ ਨੂੰ ਪੁੱਛਿਆ ਗਿਆ ਵੀ ਹੋਰ ਕੋਈ ਕੈਂਡੀਡੇਟ ਹੈ, ਹੋਰ ਕਿਸ ਦਾ ਨਾਂ ਦੇਣਾ ਚਾਹੁੰਦੇ ਹੋ, ਤਿੰਨ ਵਾਰੀ ਪੁੱਛਿਆ। ਤੇ ਮਤਲਬ ਬੜੀ ਪਾਰਦਰਸ਼ੀ ਢੰਗ ਦੇ ਨਾਲ ਪੂਰੀ ਦੁਨੀਆ ਨੇ ਦੇਖੀ ਹੈ ਚੋਣ ਹੁੰਦੇ ਹੋਏ। ਇਹ ਕਹਿੰਦੇ ਨੇ ਜੀ ਇਹ ਤਾਂ ਪਹਿਲਾਂ ਹੀ ਇਹਨਾਂ ਨੇ ਸਾਜ਼ਿਸ਼ ਰਚੀ ਸੀ। ਤੇ ਜਿਹੜੀ ਸਿੰਘ ਸਾਹਿਬ ਦੇ ਹਟਣ ਤੋਂ ਬਾਅਦ ਜਿਹੜੀ ਆ ਕਮੇਟੀ ਨੇ ਕੰਮ ਸ਼ੁਰੂ ਕੀਤਾ ਹੈਗਾ, ਸੋ ਸਾਜ਼ਿਸ਼ ਕਿੱਥੋਂ ਆ ਗਈ? ਕਮੇਟੀ ਨੇ ਤਾਂ ਕੰਮ ਆ ਕੇ ਜਾ ਕੇ ਮਾਰਚ ਦੇ ਵਿੱਚ ਸ਼ੁਰੂ ਕੀਤਾ ਹੈਗਾ, ਸਿੰਘ ਸਾਹਿਬ ਆਲਰੇਡੀ ਦਸ ਤਰੀਕ ਨੂੰ ਹਟ ਗਏ ਸੀਗੇ। ਸੋ ਇਹ ਇਹ ਗੱਲਾਂ ਕੋਈ ਮੇਲ ਨਹੀਂ ਖਾਂਦੀਆਂ, ਉਹਨਾਂ ਕੋਲ ਕੋਈ ਜਵਾਬ ਨਹੀਂ, ਉਹ ਤਾਂ ਬਸ ਬੈਠ ਕੇ ਰੌਲਾ ਪਾਉਣ ਤੋਂ ਬਿਨਾਂ। ਇਹ ਇਹ ਸਾਰੀ ਇੱਕ ਉਹਨਾਂ ਦੀ ਘਬਰਾਹਟ ਦਾ ਹੈ। ਇੱਕ ਤੀਜੀ ਗੱਲ ਉਹਨਾਂ ਨੇ ਮੇਰੇ ਪ੍ਰਤੀ ਵੀ ਗੱਲ ਕਹੀ ਹੈ ਵੀ।